Lokgeetan ਨਾਲ ਡੂੰਘਾ ਲਗਾਅ ਰੱਖਣ ਵਾਲੇ ਸੂਝਵਾਨ ਸਰੋਤਿਆਂ ਨੂੰ ਅਦਬ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਇਸ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ। ਇਹ ਲੋਕ ਗੀਤ ਜਿੱਥੇ ਜਨਮ ਤੋਂ ਲੈ ਕੇ ਹਰ ਖੁਸ਼ੀ ਦੇ ਮੌਕੇ ਤੇ ਸਾਡੇ ਨਾਲ ਨਾਲ ਚੱਲਦੇ ਨੇ, ਉੱਥੇ ਅਸੀਂ ਵੀ ਇਹਨਾਂ ਨੂੰ ਪ੍ਰਫੁੱਲਤ ਕਰਨ ਲਈ ਤੁਹਾਡੇ ਸਾਥ ਸਦਕਾ ਇੱਕ ਨਿਮਾਣਾ ਜਿਹਾ ਯਤਨ ਕਰ ਰਹੇ ਹਾਂ। ਆਓ ਸਾਰੇ ਰਲ ਕੇ ਹੰਭਲਾ ਮਾਰੀਏ, ਇਹਨਾਂ ਨੂੰ ਹੋਰ ਪ੍ਰਫੁੱਲਤ ਕਰਨ ਲਈ ਯਤਨ ਕਰੀਏ, ਸੁਣੀਏ, ਗਾਈਏ, ਸੁਣਾਈਏ ਤੇ ਮਾਣੀਏ ਇਹ ਲੋਕ ਗੀਤ। ਅੱਜ ਨਣਦੇ ਮੇਰੀ ਪਾਣੀ ਦੀ ਵਾਰੀ, ਅੱਜ ਨਣਦੇ ਮੇਰੀ ਪਾਣੀ ਦੀ ਵਾਰੀ, ਭਰ ਕੇ ਤੇ ਪਾਣੀ ਫਿਰ ਜਾਣਾ ਏ ਮਿੱਟੀ ਨੂੰ। ਹਾੜਾ ਨਣਦੇ ਨੀ ਰੋਂਦੇ ਚੁੱਕੀ ਨੀ ਪੱਪੀ ਨੂੰ, ਹਾੜਾ ਨਣਦੇ ਰੋਂਦੇ ਚੁੱਕੀ ਨੀ ਪੱਪੀ ਨੂੰ। ਅੱਜ ਨਣਦੇ ਚੱਕੀ ਪੀਸਣੇ ਦੀ ਵਾਰੀ, ਅੱਜ ਨਣਦੇ ਚੱਕੀ ਪੀਸਣੇ ਦੀ ਵਾਰੀ। ਧੁੱਪੇ ਸੁਕਾ ਕੇ ਫਿਰ ਪੀਸਾਂ ਮੈਂ ਮੱਕੀ ਨੂੰ, ਹਾੜਾ ਨਣਦੇ ਰੋਂਦੇ ਚੁੱਕੀ ਨੀ ਪੱਪੀ ਨੂੰ, ਹਾੜਾ ਨਣਦੇ ਰੋਂਦੇ ਚੁੱਕੀ ਨੀ ਪੱਪੀ ਨੂੰ। ਅੱਜ ਨਣਦੇ ਧਾਰਾਂ ਚੋਣ ਦੀ ਵਾਰੀ, ਅੱਜ ਨਣਦੇ ਧਾਰਾਂ ਚੋਣ ਦੀ ਵਾਰੀ। ਖਿੱਚ ਖਿੱਚ ਮੱਝ ਅੱਗੇ ਬੰਨਾਂ ਮੈਂ ਕੱਟੀ ਨੂੰ, ਹਾੜਾ ਨਣਦੇ ਰੋਂਦੇ ਚੁੱਕੀ ਨੀ ਪੱਪੀ ਨੂੰ, ਹਾੜਾ ਨਣਦੇ ਰੋਂਦੇ ਚੁੱਕੀ ਨੀ ਪੱਪੀ ਨੂੰ। ਅੱਜ ਨਣਦੇ ਦੁੱਧ ਰਿੜਕਣ ਦੀ ਵਾਰੀ, ਅੱਜ ਨਣਦੇ ਦੁੱਧ ਰਿੜਕਣ ਦੀ ਵਾਰੀ। ਸੱਸ ਸਾਂਭੇ ਮੱਖਣ ਮੈਂ ਸਾਂਭਾਂ ਨੀ ਲੱਸੀ ਨੂੰ, ਹਾੜਾ ਨਣਦੇ ਰੋਂਦੇ ਚੁੱਕੀ ਨੀ ਪੱਪੀ ਨੂੰ, ਹਾੜਾ ਨਣਦੇ ਰੋਂਦੇ ਚੁੱਕੀ ਨੀ ਪੱਪੀ ਨੂੰ।
ਅੱਜ ਨਣਦੇ ਮੇਰੀ ਚੌਂਕੇ ਦੀ ਵਾਰੀ, ਅੱਜ ਨਣਦੇ ਮੇਰੀ ਚੌਂਕੇ ਦੀ ਵਾਰੀ। ਤਾ ਕੇ ਤੰਦੂਰ ਤੇ ਮੈਂ ਲਾਵਾਂ ਰੋਟੀਆਂ ਨੂੰ, ਹਾੜਾ ਨਣਦੇ ਰੋਂਦੇ ਚੁੱਕੀ ਨੀ ਪੱਪੀ ਨੂੰ। ਹਾੜਾ ਨਣਦੇ ਰੋਂਦੇ ਚੁੱਕੀ ਨੀ ਪੱਪੀ ਨੂੰ। ਅੱਜ ਨਣਦੇ ਪੱਤਾ ਢੋਣ ਦੀ ਵਾਰੀ, ਅੱਜ ਨਣਦੇ ਪੱਤਾ ਢੋਣ ਦੀ ਵਾਰੀ। ਛਾਬੇ ਰੱਖਾਂ ਰੋਟੀ ਨਾਲੇ ਰੱਖਾਂ ਮੈਂ ਲੱਸੀ ਨੂੰ, ਹਾੜਾ ਨਣਦੇ ਰੋਂਦੇ ਚੁੱਕੀ ਨੀ ਪੱਪੀ ਨੂੰ। ਹਾੜਾ ਨਣਦੇ ਰੋਂਦੇ ਚੁੱਕੀ ਨੀ ਪੱਪੀ ਨੂੰ। ਅੱਜ ਨਣਦੇ ਵਿਹੜਾ ਲਿਪਣ ਦੀ ਵਾਰੀ, ਅੱਜ ਨਣਦੇ ਵਿਹੜਾ ਲਿਪਣ ਦੀ ਵਾਰੀ। ਲਿਪ ਲਿਪ ਵਿਹੜਾ ਉੱਤੇ ਫੇਰਾਂ ਨੀ ਮਿੱਟੀ ਨੂੰ, ਹਾੜਾ ਨਣਦੇ ਰੋਂਦੇ ਚੁੱਕੀ ਨੀ ਪੱਪੀ ਨੂੰ। ਹਾੜਾ ਨਣਦੇ ਰੋਂਦੇ ਚੁੱਕੀ ਨੀ ਪੱਪੀ ਨੂੰ। ਅੱਜ ਨਣਦੇ ਮੇਰੀ ਚਰਖੇ ਦੀ ਵਾਰੀ, ਅੱਜ ਨਣਦੇ ਮੇਰੀ ਚਰਖੇ ਦੀ ਵਾਰੀ। ਕੱਤ ਕੱਤ ਸੂਤ ਡੋਰੇ ਵੱਟਾਂ ਖੇਸੀਆਂ ਨੂੰ, ਹਾੜਾ ਨਣਦੇ ਰੋਂਦੇ ਚੁੱਕੀ ਨੀ ਪੱਪੀ ਨੂੰ। ਹਾੜਾ ਨਣਦੇ ਰੋਂਦੇ ਚੁੱਕੀ ਨੀ ਪੱਪੀ ਨੂੰ। ਅੱਜ ਨਣਦੇ ਤੇਰੇ ਦਾਜ ਦੀ ਵਾਰੀ, ਅੱਜ ਨਣਦੇ ਤੇਰੇ ਦਾਜ ਦੀ ਵਾਰੀ। ਲਾ ਲਾ ਕੇ ਬੋਰ ਮੈਂ ਬਣਾਵਾਂ ਪੱਖੀਆਂ ਨੂੰ, ਹਾੜਾ ਨਣਦੇ ਰੋਂਦੇ ਚੁੱਕੀ ਨੀ ਪੱਪੀ ਨੂੰ। ਹਾੜਾ ਨਣਦੇ ਰੋਂਦੇ ਚੁੱਕੀ ਨੀ ਪੱਪੀ ਨੂੰ। ਅੱਜ ਨਣਦੇ ਨੀ ਮੈਂ ਪੇਕਿਆਂ ਨੂੰ ਜਾਣਾ, ਅੱਜ ਨਣਦੇ ਨੀ ਮੈਂ ਪੇਕਿਆਂ ਨੂੰ ਜਾਣਾ।
ਕਰ ਕਰ ਮਿੰਨਤਾਂ ਮਨਾਵਾਂ ਨੀ ਸੱਸੀ ਨੂੰ, ਕਰ ਕਰ ਮਿੰਨਤਾਂ ਮਨਾਵਾਂ ਨੀ ਸੱਸੀ ਨੂੰ, ਹਾੜਾ ਨਣਦੇ ਰੋਂਦੇ ਚੁੱਕੀ ਨੀ ਪੱਪੀ ਨੂੰ, ਹਾੜਾ ਨਣਦੇ ਰੋਂਦੇ ਚੁੱਕੀ ਨੀ ਪੱਪੀ ਨੂੰ। ਇਹ ਸੀ ਲੋਕਗੀਤ। ਆਪਣੇ ਸੁਝਾਵਾਂ ਰਾਹੀਂ ਦੱਸਿਓ ਕਿ ਤੁਹਾਨੂੰ ਅੱਜ ਦੇ ਸਮੇਂ ਦਾ ਤੇ ਉਸ ਸਮੇਂ ਦਾ ਕਿੰਨਾ ਕੁ ਫਰਕ ਲੱਗਿਆ। ਉਮੀਦ ਹੈ ਤੁਸੀਂ ਇਸ ਨੂੰ ਪਸੰਦ ਕਰੋਗੇ। ਤੁਹਾਡੇ ਸੁਝਾਵਾਂ ਦੀ ਉਡੀਕ ਰਹੇਗੀ। ਰੱਬ ਰਾਖਾ।